ਕਾਨੂੰਨ ਤੋਂ ਬੇਖੌਫ ਹੋਏ ਲੁਟੇਰਿਆਂ ਵੱਲੋਂ ਮੋਗਾ ਜ਼ਿਲ੍ਹੇ ਵਿੱਚ ਆਏ ਦਿਨ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਪਿੰਡ ਦੁੰਨੇਕੇ ਵਿੱਚ ਇੱਕ ਦੁਕਾਨਦਾਰ ਨੂੰ ਦਿਨ ਦਿਹਾੜੇ ਬੇਸਬਾਲਾਂ ਦੇ ਨਾਲ ਕੁੱਟ ਕੇ ਉਸ ਤੋਂ ਵੱਡੀ ਨਕਦੀ ਜਿਹੜੀ ਖੋਹੀ ਗਈ ਸੀ, ਉਸੇ ਤਰ੍ਹਾਂ ਜਿਹੜੀ ਹੈਗੇ ਪਿੰਡ ਰੌਂਤਾ ਵਿਖੇ ਇੱਕ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਲੁਟੇਰਿਆਂ ਨੇ। ਦਿਨ ਦਿਹਾੜੇ ਵੱਡੀ ਲੁੱਟ ਖੋਹ ਵੀ ਕੀਤੀ ਹੈ ਤੇ ਨਾਲ ਬੇਹੱਦ ਗੰਭੀਰ ਜ਼ਖਮੀ ਕੀਤਾ ਹੈ ਵਿਅਕਤੀਆਂ ਨੂੰ। ਸੋ ਜਿਸ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਲੁਟੇਰਿਆਂ ਨੇ। ਦਿਨ ਦਿਹਾੜੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਇਹ ਕਹਿੰਦਾ ਜਿੱਦਣ ਮੈਨੂੰ ਉੱਥੇ ਗਾਲਾਂ ਕੱਢਦਾ, ਮੈਂ ਕਿਹਾ ਕਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇਖੋ ਜੀ, ਆਪਦੇ ਦੋਨਾਂ ਬੱਚਿਆਂ ਦੇ ਨਾਲ ਮੇਰਾ ਭਾਈ ਰੌਂਤੇ ਤੋਂ ਆ ਰਿਹਾ ਸੀ ਕੱਪੜੇ ਫੜਾ ਕੇ। ਇਹ ਪੱਤੋ ਦੇ ਆ ਦੋ ਮੁੰਡੇ, ਇੱਕ ਦਾ ਟੱਲੀ ਆ ਤੇ ਇੱਕ ਲੈਂਟਰ ਆ। ਇਹ ਆ ਬਾਹਾਂ ਦੋਨੇ ਵੱਢ ਕੇ ਤੇ ਇਹਦੀ ਗਰਦਨ ਵੱਢ ਕੇ। ਆਹ ਦੇਖੋ ਜੀ, ਖੂਨੋ ਖੂਨ ਸਾਰਾ ਹੀ। ਰੌਂਤੇ ਵਾਲੀ ਕੱਸੀ ਦੇ ਬਿਲਕੁਲ ਨਾਲ ਆ।
ਆ ਜਦੋਂ ਐਂਡਾ ਜਿਹੜਾ ਕਿਰਪਾਨ ਮਾਰੀ, ਮੈਂ ਫੜੀ ਆ, ਫੜ ਲਈ ਸੀ ਮੂਹਰ, ਉਹ ਮਿੰਗੀ ਮੁੰਗੀ ਹੋ ਗਈ।
ਆ ਫੋਨ ਦੀ ਬਣਾ ਲਾ ਵੀਡੀਓ ਓਏ। ਆ ਡੁੱਲਿਆ ਵਾ ਦੇ।
ਆ ਫੋਨ ਦੀ ਬਣਾ ਸਾਰੇ ਦੀ, ਆ ਜਿੱਥੇ ਜਿੱਥੇ ਤੋਂ
ਆ ਮੋਟਰਸਾਈਕਲ ਲੀਹਾਂ ਦੀ ਬਣਾ ਲਾ ਵੀ ਇੰਨੇ ਮੋਟਰਸਾਈਕਲ ਖੜੇ ਬੈਠੇ, ਇੱਧਰ ਬਣਾ ਲਾ ਦੇ। ਉਹ ਆ ਉਹਦੇ ਤੇ ਖੜੇ ਤਾੜ ਚ।
ਇੱਧਰ ਇੱਧਰ ਉੱਧਰ ਬਣਾ ਲਾ ਸਾਰੇ ਕਾਹੇ ਦੂਰ ਤੱਕ।
ਆ ਸੀਸੀ ਕਾਹਦੀ ਡਿੱਗੀ ਵੀ ਆ?
ਤਾਂ ਪਾਣੀ ਪੂਣੀ ਪੀਤਾ ਹੋਣਾ, ਲੈ ਕੇ ਆਏ ਹੁਣ।
ਆ ਸਾਰੀ ਬਣਾ ਲਾ ਤੇ ਵੀ ਆਹ ਆੜ ਚ ਬੈਠੇ ਸੀ ਬੰਦੇ।
ਨੰਬਰ ਦੀ ਵੀ ਲੈ ਲਾ।
ਹੈਲੋ। ਬਾਈ ਨਹੀਂ ਯਾਰ, ਹਾਏ। ਉਹਨੂੰ ਲਾ ਖਾ ਦੂਜੇ ਨੂੰ ਫੋਨ ਯਾਰ, ਕਰਨੈਲ ਨੂੰ। ਉਹਨੂੰ ਕਹਿ ਗੱਡੀ ਲੈ ਕੇ ਤਾਂ ਆ ਜਾ।
ਮੈਂ ਉਹਨੂੰ ਦਲਜੀਤ ਨੂੰ ਕਹੀ ਜਾਂਦਾ ਵੀ ਗੱਡੀ ਲੈ ਕੇ ਆ ਜਾ। ਉਹ ਫੋਨ ਹੀ ਨਹੀਂ ਚੱਕਿਆ ਉਹਨੇ ਮੇਰਾ।
ਉਹਨਾਂ ਨੂੰ ਫੜ ਕੇ ਬੈਠੋ ਯਾਰ।
ਲੈ ਕੇ ਚਲੋ ਮੋਟਰਸਾਈਕਲ ਤੇ ਹੀ।
ਹੈਲੋ, ਉਹਦੇ ਮੇਰੇ ਮਗਰ ਬੈਠ ਯਾਰ ਏਡੀ।
ਤੁਸੀਂ ਇਹ ਬਾਤ।